ਇੱਕ ਤਾਂ ਆਹ ਨਿਕਲ ਗਿਆ। ਇਹ ਮੀਟਰ
ਕੇਲੀ ਕੇਲੀ ਹੁੰਦੀ, ਕੇਲੀ ਫੜ ਫੜ ਕਰਦੀ ਹੁੰਦੀ ਹੈ।
ਕਿਰਲੀ ਨੇ ਆਂਡੇ ਦਿੱਤੇ ਹੋਏ ਤੇਰੇ ਮੀਟਰ 'ਚ। ਥੱਲੇ ਦਾ ਮੀਟਰ ਖੁੱਲ ਗਿਆ, ਫੁੱਟ ਗਏ, ਨਿਕਲਣ ਵਾਲੀ ਸੀ ਬਾਹਰ।
ਹੂੰ।
ਉਹ ਕਿੱਡਾ ਸਿਰ ਇਹਦਾ ਓਏ। ਇਹ ਭੈਣ ਅੱਖਾਂ ਉੱਖਾਂ ਜਿਹੀਆਂ ਖੁੱਲੀ ਹੁੰਦੀਆਂ ਨੇ ਇਹਨਾਂ ਦੀਆਂ।
ਖਰਾਮ ਕੋਲ ਬਾਅਦ ਚ।
ਤਿਆਰ ਹੀ ਸੀ ਬਸ, ਬਹਾਨਾ ਬਣ ਗਿਆ ਇਹਦਾ ਤਾਂ।
ਹੂੰ।
ਆਹ ਨਿਕਲ ਗਿਆ ਇੱਕ, ਆ ਦੇਖ, ਆਹ ਨਿਕਲੀ ਜਾਂਦਾ ਚੋਬਰ। ਏ ਆਂਡੇ 'ਚ ਮੂੰਹ ਕੱਢੀ ਜਾਂਦਾ ਓਏ। ਆਂਡੇ 'ਚ ਤਾਂ ਮੂੰਹ ਅੜਿਆ ਪਿਆ। ਭੱਜੂ ਨੇ ਨਿਕਲ ਗਏ।
ਭੱਜੂਗਾ।
ਉਹ ਦੋ ਬੱਚੇ ਨਿਕਲੇ, ਉਹ ਨਿਕਲਿਆ ਦੇਖ। ਉਹ ਆਂਡੇ ਦੇ ਖਲੇਪੜ 'ਚ ਉਲਝਿਆ ਪਿਆ ਚੋਬਰ। ਡੱਕੇ ਨਾ ਕੱਢਦੇ ਯਾਰ, ਵਿਚਾਰਾ ਉਲਝਿਆ ਪਿਆ, ਜ਼ੋਰ ਲੱਗੀ ਜਾਂਦਾ ਉਹਦਾ। ਥੱਲੋਂ ਚਿਪ ਚਪਾ ਹੋ ਗਿਆ। ਬੜੇ ਨੇ ਯਾਰ, ਹੈਂ ਕੁਦਰਤੀ ਚੀਜ਼। ਡਿਸਕਵਰੀ ਵਾਲਿਆਂ ਵਾਂਗੂ ਆਪਾਂ ਵੀ ਲਵੀ ਬੈਠੇ ਹੁੰਦੇ ਕੈਮਰਾ ਲੈ ਕੇ ਨਾ। ਉਹਦੀ ਇਹੀ ਚੀਜ਼ ਮਿਲਦੀ ਆ ਮੇਰੇ ਸਾਲੇ ਦੀ, ਵੀਡੀਓ ਬਣਾਉਣੀ ਪੈਂਦੀ ਆ। ਆਹ ਕਲੇਪੜ ਜਿਹਾ ਲਈ ਫਿਰਦਾ ਨਾਲ ਚੋਬਰ। ਆਹ ਵੀ ਨਿਕਲ ਗਿਆ, ਉਹ ਨਿਕਲ ਗਿਆ ਦੇਖ, ਆਹ ਦੇਖ ਓਏ। ਆਹ ਪਾਉ ਤੱਕ ਤੇਰਾ ਯਾਰ। ਸੱਪ ਦੀ ਭੈਣ ਹੁੰਦੀ ਆ ਕਿਰਲੀ। ਪਾਣੀ ਆ ਸੁੱਕ ਗਿਆ। ਵਾਹ ਓਏ ਚੋਬਰਾ ਲੈ, ਉਹਦਾ ਕਿਸਮਤ ਵਾਲੇ ਨੇ ਆਂਡਿਆਂ ਚੋਂ ਨਿਕਲ ਸਾਰ ਸੋਸ਼ਲ ਮੀਡੀਆ ਤੇ ਆ ਗਏ ਹਨਾ ਓਏ।
ਹੂੰ।
ਜ- ਜਨਮ ਦਾ ਗਿਫਟ ਮਿਲ ਗਿਆ ਇਹਨਾਂ ਨੂੰ। ਮੱਛਰ ਵੀ ਨਹੀਂ ਹੈਗਾ, ਗਰਮੀ ਚ ਆਏ ਨੇ ਪਤੰਦਰ।
ਹੈਂ।
ਉਹ ਜੂਨ ਮਹੀਨੇ ਚ ਆਏ ਨੇ। ਇਹ ਦੇਖ ਰਹੇ ਨਹੀਂ ਵੀ ਇਹ ਕਿਵੇਂ ਜਿਹਾ ਕੀ ਹੋਇਆ ਕੰਮ।
ਹੂੰ।
ਹਿਸਾਬ ਜਿਹੇ ਚ ਨਹੀਂ ਆ ਰਿਹਾ ਇਹਨਾਂ ਦੇ। ਭੈਣ ਦਾ ਹਨੇਰੇ ਚੋਂ ਚਾਨਣ ਚ ਕਿਵੇਂ ਆ ਗਏ। ਦੋ ਬੱਚੇ ਨਿਕਲੇ ਨਾ ਉਹ। ਸੱਪ ਸੱਪ ਦੀ ਭੈਣ ਹੈ ਇਹ। ਬੋਰਡ 'ਚ ਕਿਰਲੀ ਸੀ,
ਹਾਂ,
ਕਿਰਲੀ ਨਾਲ ਹੋ ਗਿਆ ਨਾ।
ਕਿਰਲੀ ਕੱਢਦੀ ਹੁਣ ਦੀ ਕੋਸ਼ਿਸ਼ ਕਰਦੀ ਕੱਢਣ ਦੀ।
ਨਾ ਨਾ, ਇਹ ਤਾਂ ਤੇਰਾ ਉਹੀ ਆਹ ਨਿਕਲ ਗਿਆ ਜਗਾੜ।
ਹੈਂ।
ਇਹ ਚੋਂ ਊਈਂ ਜਗਾੜ ਨਿਕਲ ਗਿਆ ਤੇਰਾ।
ਹੱਲਿਆ ਤਾਂ ਨਹੀਂ ਨਿਕਲਿਆ?
ਕਿਰਲੀ ਨਿਕਲ ਕੇ ਤਾਂ ਭੱਜੀ ਨਹੀਂ ਚੋਂ।
ਇਹ ਹੱਲਿਆ ਤਾਂ ਨਹੀਂ ਨਿਕਲਿਆ?
ਕਿਰਲੀ ਹੈ ਹੀ ਨਹੀਂ, ਕਿਰਲੀ ਨਿਕਲੀ। ਇਹ ਤੇਰਾ ਉਹੀ ਨਿਕਲ ਗਿਆ ਬਸ ਇਹਨਾਂ ਨੇ ਬਾਹਰ ਆਉਣ ਦੀ ਬਹਾਨੇ ਨਾਲ।
ਕੁਦਰਤ ਨੇ ਕੱਢਿਆ ਬਾਹਰ ਇਹਨਾਂ ਨੂੰ।
ਇਹਨੇ ਵੱਜ ਜਾਣਗੇ ਕਿ ਮਰ ਜਾਣਗੇ?
ਬਚਣਗੇ, ਮਰਨ ਵਾਲੀ ਸਿਚੁਏਸ਼ਨ ਤਾਂ ਹੈ ਨਹੀਂ। ਆਹ ਰੰਗ ਬਦਲ ਗਿਆ ਓਏ, ਪਹਿਲਾਂ ਗੂੜਾ ਜਿਹਾ ਸੀਗਾ, ਹੁਣ ਫਿਕਲਾ ਜਿਹਾ ਹੋ ਗਿਆ।
ਹਵਾ ਲੱਗੀ।
ਹਵਾ ਲੱਗ ਗਈ ਇਹਨੂੰ, ਆ ਦੇਖ, ਇਹਨੂੰ ਵੀ ਹਵਾ ਲੱਗ ਗਈ।
ਠੀਕ ਹੈ। ਤੇਰਾ।